ਉਨ੍ਹਾਂ ਦੇ ਧਿਆਨ ਵਿੱਚ ਲਿਆਉਂਦਾ ਕਿ ਬਰਸਾਤਾਂ ਉਹਨਾਂ ਨੂੰ ਵੀ April ਚ ਬਜਟ ਆਂਦਾ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹੀ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ March ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣੀ ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡ ਫਲਕੇਸ਼ਨ ਜੋ ਵੀ ਸੀਐਮ ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇਓਰਟੀ ਏਰੀਆਜ਼ ਦੇ ਸਾਰਿਆਂ ਨੂੰ ਸੀਐਮ ਸਾਹਿਬ ਨੇ ਬਹੁਤ ਵੇਰਵੇ ਨਾਲ ਰੀਵਿਊ ਕੀਤਾ ਕੋਈ ਟਾਈਮ ਬਾਉਂਡ ਕਿ ਤਵੀ ਦੇ ਟਾਈਮ ਤੱਕ ਜਿਵੇਂ ਮੈਂ ਪਹਿਲਾਂ ਹੀ ਕਿਹਾ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ ਵਿਭਾਗ ਇਹ ਯਕੀਨੀ ਬਣਾਏ ਕਿ ਮੌਜੂਦਾ ਵਿੱਤੀ ਸਾਲ ਯਾਨੀ ਜੋ ਕਿ 31 ਮਾਰਚ ਤੋਂ ਖਤਮ ਹੋ ਰਿਹਾ ਉਹਦੋਂ ਤੱਕ ਵਿਭਾਗ ਆਪਣੇ ਸਾਰੇ ਪੈਸੇ ਯੂਟਿਲਾਈਜ਼ ਕਰੇ ਤੇ ਪਬਲਿਕ ਨੂੰ ਉਹਦਾ ਪੂਰਾ ਲਾਭ ਪਹੁੰਚਾਇਆ। ਅਗਲੇ ਸਟੈਪ ਉਧਰ ਹਟਾਰ ਹੋਣ ਕਰਕੇ ਜਿਹਨਾਂ ਦੇ ਪ੍ਰਸ਼ਾਸਨਿਕ ਕੰਮ ਕਾਫੀ ਪ੍ਰਭਾਵਕ ਹੁੰਦਾ। ਵਿਭਾਗਾਂ ਦੇ ਜਿਹੜੇ ਪ੍ਰਬੰਧਕੀ ਸਕੱਤਰ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਰਾਜ ਦੇ ਵਿੱਚ ਹੋ ਰਹੇ ਵਿਕਾਸ ਦੇ ਕੰਮ ਜਿਹੜੇ ਵੱਖ-ਵੱਖ ਵਿਭਾਗ ਕਰ ਰਹੇ ਨੇ ਉਹਨਾਂ ਦਾ ਬੜਾ ਵਿਰਵੇ ਸਹਿਤ ਜਾਇਜ਼ਾ ਲਿਆ। ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਨਿਰਦੇਸ਼ਾਂ ਨਿਰਦੇਸ਼ ਦਿੱਤੇ। ਕਿ ਜਿਹੜੇ ਵੀ ਕੰਮ ਜਿੰਨਾ ਵੀ ਬਜਟ ਹਰ ਵਿਭਾਗ ਨੂੰ ਅਲੋਕੇਟ ਹੋਇਆ ਹੈ ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜਾਏ ਤਾਂਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਇਅਰਮਾਰਕ ਕੀਤਾ ਹੈ ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ ਵੱਖ-ਵੱਖ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ ਸੀਐਮ ਸਾਹਿਬ ਨੇ ਰਿਵਿਊ ਕੀਤੀ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ ਜੀ ਸਰਪ੍ਰਾਈਜ਼ ਕਰਦੇ ਨੇ ਜੀ ਸਰਪ੍ਰਾਈਜ਼ ਕਰਦੇ ਨੇ ਜੇ ਰਿਵਿਊ ਕਰਦੇ ਹੋਏ ਕਈ ਇਸ਼ੂਸ ਸੀਐਮ ਸਾਹਦੇ ਸਾਹਮਣੇ ਆਏ ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ ਫੋਰ ਐਗਜ਼ਾਮਪਲ ਵਾਟਰ ਰਿਸੋਰਸਸ ਵਿਭਾਗ ਜੀ ਨੂੰ ਪਹਿਲਾਂ ਇਰੀਗੇਸ਼ਨ ਕਹਿੰਦੇ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਲ ਸਿਰਫ ਦੋ ਵਾਰ ਹੀ ਬੰਦੀ ਮਿਲਦੀ ਹੈ ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ April ਦੇ ਵਿੱਚ ਆਉਂਦਾ ਹੈ ਤੋਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ ਤੋਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਆ ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਤੋਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਨਿਸ਼ਾਣੇ ਹਦਾਇਤ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨੂਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ ਤਾ ਜੋ ਉਸ ਮੁਤਾਬਿਕ ਆਪਣੇ ਕਾਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ ਤਾਂ ਜੋ ਜਦ ਬੰਦੀ ਆਏ ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ ਇਸੇ ਤਰ੍ਹਾਂ ਪੀ ਡਬਲਯੂ ਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ ਉਹਨਾਂ ਨੂੰ ਵੀ April ਚ ਬਜਟ ਆਂਦਾ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹੀ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ ਐਗਰੀਕਲਚਰ ਵੀ ਬਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰ ਡੀ ਐਫ ਦੇ ਫੰਡਸ ਨਹੀਂ ਆ ਰਹੇ ਇਸ ਪਿਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ ਤੋ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਸਰੇ ਵਿਭਾਗਾਂ ਦੇ ਵਿੱਚ ਆਤਾ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂਵਾਂ ਲਿੱਥੀਆਂ ਜਾਣਗੀਆਂ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ ਇਸ ਦੇ ਨਾਲ ਹੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾ ਇਕਾਈਆਂ ਨੂੰ ਡਿਸਟ੍ਰਿਕਟ ਯੂਨਿਟਸ ਨੂੰ ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦੇ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾ ਪਬਲਿਕ ਦੀ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀ ਆ ਹੈ ਉਹ ਬਿਲਕੁਲ ਨਿਰਵਿਗੰਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ। ਜਿਵੇਂ ਤੁਸੀਂ ਜਾਣਦੇ ਹੋ ਇਰੀਗੇਸ਼ਨ ਦੇ ਵਿੱਚ ਸੀਐਮ ਸਾਹਿਬ ਨੇ ਪਿਛਲੇ ਸਾਲ ਤੋਂ ਹੀ ਇਹ ਕੈਂਪੇਨ ਚਲਾਇਆ ਹੋਇਆ ਹੈ ਕਿ ਖਾਲਾਂ ਦੀ ਸਫਾਈ ਕਰਨੀ ਹੈ ਜਿੱਥੇ-ਜਿੱਥੇ ਰਿਪੇਅਰ ਵਰਕਸ ਕਰਨੇ ਹਨ ਨਵੇਂ ਕੰਮ ਕਰਨੇ ਹਨ ਤਾਂ ਕਿ ਟੇਲਾਂ ਤੱਕ ਪਾਣੀ ਪਹੁੰਚੇ ਤਾਂ ਇਰੀਗੇਸ਼ਨ ਵਿਭਾਗ ਦਾ ਬਹੁਤ ਡਿਟੇਲ ਵਿੱਚ ਰਿਵਿਊ ਕੀਤਾ ਗਿਆ ਇਸੇ ਤਰ੍ਹਾਂ ਹੈਲਥ ਵਿਭਾਗ ਉਹਦੇ ਜਿਹੜੇ ਡਿਸਟ੍ਰਿਕਟ ਹਸਪੀਟਲਸ ਦੀ ਅਪਗ੍ਰੇਡੇਸ਼ਨ ਹੋਣੀ ਹੈ ਆਮ ਆਦਮੀ ਕਲੀਨਿਕਸ ਬਣਨੇ ਨੇ ਹੋਰ ਹੈਲਥ ਸੇਵਾਵਾਂ ਪਬਲਿਕ ਨੂੰ ਦੇਣੀਆਂ ਨੇ ਬੜਾ ਡਿਟੇਲਸ ਰਿਵਿਊ ਕੀਤਾ ਗਿਆ education ਜੋ ਵੀ सीएम ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇਰਟੀ ਏਰੀਆਜ਼ ਦੇ ਸਾਰਿਆਂ ਨੂੰ सीएम ਸਾਹਿਬ ਨੇ ਬਹੁਤ ਵੇਰਵੇ ਨਾਲ ਡਿਟੇਲ ਕੀਤਾ। ਕੋਈ ਟਾਈਮ ਲਾਈਨ ਵੀ ਕਿਤਾ ਵੀ ਦੇ ਟਾਈਮ ਤੱਕ ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ ਵਿਭਾਗ ਇਹ ਯਕੀਨੀ ਬਣਾਏ ਕਿ ਮੌਜੂਦਾ ਵਿੱਤੀ ਸਾਲ ਯਾਨੀ ਜੋ ਕਿ 31 ਮਾਰਚ ਨੂੰ ਖਤਮ ਹੋ ਰਿਹਾ ਉਹਦੇ ਤੱਕ ਵਿਭਾਗ ਆਪਣੇ ਸਾਰੇ ਪੈਸੇ ਯੂਟਿਲਾਈਜ਼ ਕਰੇ ਤੇ ਪਬਲਿਕ ਨੂੰ ਉਹਦਾ ਪੂਰਾ ਲਾਭ ਪਹੁੰਚਾਏ। ਉਹ ਜੇ ਮੱਗਾ ਜਾਂ ਕੁਝ ਹੋਵੇ ਤੁਸੀਂ ਕੀ ਬੈਠੇ ਕਰੋਗੇ ਉਹ ਹਰ ਹਾਸਪਬਲਿਕ ਹੁੰਦੀ ਹੈ ਕਿਉਂਕਿ ਡਿਮਾਂਡ ਸਰਕਾਰ ਨਾਲ ਹੁੰਦੀ ਹੈ ਅ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਹੀ ਕੈਬਨਟ ਸਬਕਮੇਟੀ ਨੇ ਸਟਾਫ ਦੇ ਨਾਲ ਮੀਟਿੰਗ ਕੀਤੀ ਹੈ ਇਹ ਆਨਗੋਇੰਗ ਪ੍ਰੋਸੈਸਸ ਸਰਕਾਰ ਦਾ ਪੂਰਾ ਉਪਰਾਲਾ ਹੈ ਉਹ ਜਿਹੜਾ ਮਿਨਿਸਟਰੀਅਲ ਸਟਾਫ ਹੈ ਉਹ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ ਕਿ ਉਹਨਾਂ ਨਾਲ ਮਿਲ ਬੈਠ ਕੇ ਕੋਈ ਅਜਿਹਾ ਹੱਲ ਕੱਢਿਆ ਜਾਵੇ ਜਿਸ ਦੇ ਨਾਲ ਸਰਕਾਰ ਨੂੰ ਵੀ ਮੁਸ਼ਕਲ ਨਾ ਆਏ ਤੇ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਦੀ ਵੀ ਹੱਕ ਰਸੀ ਹੋ ਜਾਵੇ ਸਰ ਕੱਲ ਦੀ ਮੀਟਿੰਗ ਤੋਂ ਬਾਅਦ ਮੁਲਾਜ਼ਮ ਸੰਦੂਸ ਨਹੀਂ ਸੀ ਉਹ ਕਹਿ ਰਹੇ ਸੀ ਅਸੀਂ ਪ੍ਰੋਟੈਸਟ ਕਰਾਂਗੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦਾ ਉਪਰਾਲਾ ਕਰ ਰਹੇ ਹਾਂ ਛੇਤੀ ਉਹਨਾਂ ਦੇ ਨਾਲ ਕੈਬਨਿਟ ਸਬ-ਕਮੇਟੀ ਦੀ ਦੁਬਾਰਾ ਮੀਟਿੰਗ ਕਰਵਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ 1.7 ਡਰ ਡਿਲਿਵਰੀ ਸੀ ਉਹ ਉਹ ਕਿੱਥੇ ਦਾ ਪ੍ਰੋਸੈਸ ਹੈ ਇਹ ਛੇਤੀ ਹੀ ਲਾਂਚ ਕੀਤੀ ਜਾ ਰਹੀ ਹੈ ਜੀ ਪਰ ਇਸ ਬਾਰੇ ਮੁੱਖ ਮੰਨ ਜੋਗ ਮੁੱਖ ਮੰਤਰੀ ਜੀ ਆਪ ਨੂੰ ਖੁਦ ਵੇਰਵੇ ਦੇਣਗੇ ਇਹ ਦਸੰਬਰ ਚ ਹੋ ਜਾਏਗੀ ਜੀ ਇਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਕਾਫੀ ਵੱਡਾ ਐਲਾਨ ਕਰਨਗੇ ਜਲਦੀ ਹੀ ਤਾਂ ਬੈਟਰ ਹੋਏਗਾ ਕਿ ਆਪਾਂ ਉਹਨਾਂ ਦੇ ਐਲਾਨ ਦੀ ਵੇਟ ਕਰ ਲਈਏ ਸਰ ਕਾਰਪੋਰੇਸ਼ਨ ਇਲੈਕਸ਼ਨਸ ਨੂੰ ਲੈ ਕੇ ਕੋਈ ਡਿਸਕਸ਼ਨ ਹੋਈ ਸਰ ਨਹੀਂ ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ ਜੀ ਸਰ ਟਾਰਗੇਟ ਸਕੀਮ ਸਰ ਜਿਹੜੀ ਘਰ ਘਰ ਪਹੁੰਚਣੀ ਸੀ ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ ਜੀ ਇਸ ਬਾਰੇ ਵੀ ਡਿਸਕਸ਼ਨ ਹੋਇਆ ਜੀ ਬਟ ਇਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਸਕੀਮ ਹੈ ਜਿਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਛੇਤੀ ਹੀ ਆਪ ਜੀ ਨੂੰ ਸਾਰਿਆਂ ਨੂੰ ਦੱਸਣਗੇ ਸਰ ਆਰਡੀਪ ਦੇ ਤੁਸੀਂ ਪੈਸੇ ਦੀ ਗੱਲ ਕੀ ਦਾ ਸਾਜੂ ਕਿੰਨਾ ਬਕਾਇਆ ਤੇ ਕੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਕੋਈ ਲੈਟਰ ਦੁਆਰਾ ਤੋਂ ਸੈਂਟਰ ਨੂੰ ਲਿਖਿਆ ਜਾਵੇ ਉਹਦੇ ਮੀਟਿੰਗ ਦੇ ਵਿੱਚ ਮੋਟੀ ਇਨੀ ਗੱਲ ਹੋਈ ਕਿ ਆਰਡੀਐਫ ਨਾ ਆਉਣ ਕਰਕੇ ਮੰਡੀ ਬੋਰਡ ਦਾ ਸਟਾਫ ਵਿਲਾ ਬੈਠਾ ਹੈ ਉਹਨਾਂ ਨੂੰ ਯੂਟਿਲਾਈਜ਼ ਕਰਨ ਦੀ ਗੱਲ ਸੀ ਸਰ ਇੱਕ ਐਂਟੀ ਡੇਗੂ ਕੈਂਪੇਨ ਦੀ ਗੱਲ ਹੋਈ ਹੈ ਔਰ ਬੱਚੋ ਨੂੰ ਬੋਲਾ ਗਿਆ ਕਿ ਹਰ ਸ਼ੁੱਕਰਵਾਰ ਕੋ 1 ਘੰਟਾ ਉਹਨਾਂ ਨੇ ਸਕੂਲ ਔਰ ਆਸ-ਪਾਸ ਕੇ ਏਰੀਆਜ਼ 'ਚ ਮੇ ਜੋ ਚੈਕਿੰਗ ਕਰਨੀ ਹੈ ਤਾਂ ਕਿ ਡੇਂਗੂ ਕੋ ਰੋਕਾ ਜਾ ਸਕੇ ਕੁਛ ਇਸ ਤਰੀਕੇ ਦਾ ਫੈਸਲਾ ਲਿਆ ਗਿਆ ये हेल्थ डिपार्टमेंट ने लिया होगा मेरे को इसकी डिटेल्स पता नहीं, नहीं, नहीं हैं है सर कोई न्यू पॉलिसीज इस तरह में गई हैं नहीं ज्यादा न्यू पॉलिसीज नहीं विचारियाँ गई हैं ज्यादा इम्पोर्टेंट ये है कि जो ऑलरेडी अप्रूव्ड कामने सीएम साहब दिया जो अनाउंसमेंट्स हो चुके हैं ने वो सारीया टाइमली तरीके उप्लिमेंट उप्लिमेंट के नाल इंप्लीमेंट करना है है कि अनाउंसमेंट हो जाती ग्राउंड लेवल पे डिलीवर नहीं हो पाती इंप्लीमेंट नहीं हो पाता यही पर्पस हैगा जी आज दी मीटिंग का ਜਿਹੜੀਆਂ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਹੁੰਦੀਆਂ ਉਹ ਬਜਟ ਦੇ ਵਿੱਚ ਇਨਕੋਰਪੋਰੇਟ ਹੋ ਕੇ ਉਹਨਾਂ ਦੇ ਲਈ ਪੈਸਾ ਅਲੋਕੇਟ ਕਰ ਦਿੱਤਾ ਜਾਂਦਾ ਹੈ ਅੱਜ ਦੀ ਰਿਵਿਊ ਦਾ ਪਰਪਸ ਇਹੀ ਸੀ ਕਿ ਉਹ ਪੈਸਾ ਖਰਚ ਹੋਏ ਤੇ ਜੋ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਨੇ ਉਹ ਐਕਚੁਅਲੀ ਗਰਾਉਂਡ ਤੇ ਹੋਣ ਰਹੀਆਂ ਸਰ ਸਰਕਾਰ ਪਾਰਟ ਨੇ ਸੀਐਮ ਸਾਹਿਬ ਨੇ ਟਾਰਗੇਟ ਦਿੱਤਾ ਵੀ ਨਿਊ ਇਅਰ ਤੱਕ ਕਿਹੜੇ ਡਿਪਾਰਟਮੈਂਟ ਦੇ ਪ੍ਰੋਜੈਕਟ ਜਿਹੜੇ ਡਿਲੇ ਚੱਲ ਰਹੇ ਸੀ ਉਹਨਾਂ ਨੂੰ ਜਲਦ ਤੋਂ ਜਲਦ ਪ੍ਰਾਇੋਰਟੀ ਦੇ ਕੀਤਾ 31 ਮਾਰਚ ਤੱਕ ਸਾਰੇ ਡਿਪਾਰਟਮੈਂਟਸ ਨੂੰ ਕਿਹਾ ਹੈ ਕਿ ਜਿੰਨਾ ਵੀ ਉਹਨਾਂ ਦਾ ਬਜਟ ਨੇ ਜੋ ਵੀ ਉਹਨਾਂ ਨੂੰ ਬਜਟ ਦੇ ਵਿੱਚ ਪ੍ਰੋਜੈਕਟਸ ਹੇਅਰਮਾਰਕ ਕੀਤੇ ਗਏ ਨੇ ਉਹ ਸਾਰੇ 31 ਮਾਰਚ ਤੱਕ ਖਤਮ ਕਰ ਸਰ ਇੱਕ ਸਰਕਾਰ ਦੀ ਕੋਸ਼ਿਸ਼ ਸੀ ਕਿ ਜਿਹੜੇ ਅਫਸਰ ਨੇ ਉਹ ਪਿੰਡਾਂ 'ਚ ਜਾ ਕੇ ਕੰਮ ਕਰਨ ਲੋਕਾਂ ਦੇ ਨਾਲ ਉਹਨੂੰ ਗੱਲ ਨੂੰ ਵੀ ਤਵਜਹ ਦਿੱਤੀ ਗਈ ਹੈ ਦੁਬਾਰਾ ਪੇ ਸਿੱਖ ਸਾਹਿਬ ਨੂੰ ਕਿ ਬਤਾਂ ਅਫਸਰ ਫੇਲਦੇ ਵਿੱਚ ਇਹ ਤਾਂ ਸੀਐਮ ਸਾਹਿਬ ਦੀ ਸਟੈਂਡਿੰਗ ਕਮਿਟਮੈਂਟ ਹੈੀ ਹੈ ਜੀ ਇਹ ਡੀਸੀਸ ਦੀ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਸੀ ਕਿਉਂਕਿ ਇਹ ਵਾਲਾ ਜਿਹੜਾ ਤੁਸੀਂ ਸਰਕਾਰ ਦੇ ਦੋ ਤਰ੍ਹਾਂ ਦੇ ਲੈਵਲ ਤੇ ਸਰਕਾਰ ਆਪਰੇਟ ਕਰਦੀ ਹੈ ਇੱਕ ਜ਼ਿਲ੍ਹਾ ਪੱਧਰ ਤੇ ਫੀਲਡ ਦੇ ਆਫੀਸਰਸ ਡੀਸੀ ਤੇ ਇੱਕ ਪਾਲਿਸੀ ਮੇਕਿੰਗ ਬਾਡੀਜ਼ ਤੇ ਜਾਂ ਹਾਇਰ ਲੈਵਲ ਤੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਅੱਜ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੀ ਨਾਲ ਮੀਟਿੰਗ ਹੋਈ ਉਹਦੇ ਵਿੱਚ ਜਨਰਲੀ ਸੀਐਮ ਸਾਹਿਬ ਨੇ ਕਿਹਾ ਕਿ ਆਪਣੇ ਆਪਣੀਆਂ ਵਿਭਾਗੀ ਇਕਾਈਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਨੇ ਉਹਨਾਂ ਨੂੰ ਕਹੋ ਕਿ ਉਹ ਫੀਲਡ ਦੇ ਵਿੱਚ ਜਾਣ ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਆਂਦੇ ਨੇ ਉਹਨਾਂ ਦਾ ਸਮੇਂ ਸਿਰ बिना किसी हरासमेंट के बिना किसी करप्शन के उन्होंने सरकार अपन सेवा <laughs> हाँ जी अच्छा सारे डिपार्टमेंट थैंक यू हाँ जी आज ऑनरेबल चीफ मिनिस्टर ने स्टेट के सभी डिपार्टमेंट के जो एडमिनिस्ट्रेटिव सेक्रेटरीज हैं उनसे डिटेल्ड में मीटिंग की